ਤੇਰੇ ਬਹੁਤ ਸਰ, ਐਵੇਂ ਹੀ ਮਿਹਰ ਭਰਿਆ ਹੱਥ ਅਰਨੀਵਾਲ ਤੇ ਬਣਾਈ ਰੱਖਿਓ, ਕਿਉਂਕਿ ਅਸੀਂ ਉਸ ਹਲਕੇ ਤੋਂ ਜਿੱਥੇ ਡਿਪਟੀ ਸੀਐਮ ਸੀ, ਪਰ ਸਾਡੇ ਹਾਲਾਤ ਵੇਖੋ ਤੇ ਲੋਕਾਂ ਨੇ ਸਾਨੂੰ ਪਿਆਰ ਦਿੱਤਾ, ਸਾਡਾ ਹਰਮਨ ਪਿਆਰਾ ਲੀਡਰ ਸਾਨੂੰ ਦਿੱਤਾ। ਉਹ ਕੰਮ ਕਰ ਰਹੇ ਨੇ ਸਾਡੇ ਐਮਐਲਏ ਸਾਹਿਬ ਜਿਹੜੇ ਡਿਪਟੀ ਸੀਐਮ ਕੀ ਕੋਈ ਐਮਐਲਏ ਨਹੀਂ ਕਰ ਸਕਿਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਸਪੈਸ਼ਲ ਤੌਰ ਤੇ thank you ਕਰਾਂਗਾ ਗੋਲਡੀ ਮੁਸਾਫਰ ਐਮਐਲਏ ਬੱਲੂਆਣਾ ਤੋਂ, ਸਾਡੇ ਨਰਿੰਦਰ ਸਮਨਾ ਫਾਜ਼ਿਲਕਾ ਤੋਂ। ਸਮੇਂ ਦੀ ਕਮੀ ਕਰਕੇ ਥੋੜੇ ਵਿਚਾਰ ਨਹੀਂ ਸਾਂਝੇ ਕਰ ਪਾਏ। ਹੁਣ ਤੁਹਾਡੀ ਸਭ ਦੀ ਮੁਰਾਦ ਜਿਹਦੇ ਲਈ ਤੁਸੀਂ ਵੇਟ ਕਰ ਰਹੇ ਹੋ, ਗੋਲਡੀ ਕੰਬੋਜ ਐਮਐਲਏ ਹਲਕਾ ਜਲਾਲਾਬਾਦ। ਜੀ ਹਾਂ, ਜ਼ੋਰਦਾਰ ਤਾੜੀਆਂ ਸ਼ਖਸ ਲਈ ਜਿਹੜਾ ਦਿਨ ਰਾਤ ਕੰਮ ਕਰਕੇ ਤੁਹਾਡੇ ਲਈ ਗ੍ਰਾਂਟਾਂ ਦੇ ਗੱਫੇ ਲਿਆ ਰਿਹਾ। Thank you.
ਬਹੁਤ ਹੀ ਸਤਿਕਾਰਯੋਗ ਅਰਨੀਵਾਲਾ ਦੀ ਸਮੂਹ ਸੰਗਤ ਔਰ ਮੰਚ ਤੇ ਬਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਮਾਰਕੀਟ ਕਮੇਟੀ ਚੇਅਰਮੈਨ ਜਲਾਲਾਬਾਦ ਦੇਵਰਾਜ ਅੰਕਲ, ਐਸਡੀਐਮ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਚੇਅਰਮੈਨ ਖਿੰਡਾ ਸਾਹਿਬ, ਮੇਰਾ ਛੋਟਾ ਭਰਾ ਐਮਐਲਏ ਫਾਜ਼ਿਲਕਾ, ਐਮਐਲਏ ਬੱਲੂਆਣਾ ਸਮਨਾ ਸਾਹਿਬ ਗੋਲਡੀ ਜੀ ਔਰ ਬਹੁਤ ਹੀ ਸਤਿਕਾਰਯੋਗ ਸਾਡੇ ਸੀਵਰੇਜ ਬੋਰਡ ਦੇ ਚੇਅਰਮੈਨ ਸਾਹਿਬ ਸੰਨੂ ਆਹਲੂਵਾਲੀਆ ਜੀ, ਬਹੁਤ ਹੀ ਸਤਿਕਾਰਯੋਗ ਡੀ ਸਾਹਿਬ, ਐਸਐਸਪੀ ਸਾਹਿਬ ਔਰ ਬਾਬਾ ਜੀ ਬੈਠੇ ਹੋਏ ਸੰਦੀਪ ਅੰਕਲ ਔਰ ਬਹੁਤ ਹੀ ਸਤਿਕਾਰਯੋਗ ਅੱਜ ਦੇ ਸ਼ੁਭ ਇਸ ਪ੍ਰੋਗਰਾਮ ਵਾਸਤੇ ਸਾਡੇ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਔਰ ਸਾਡੇ ਪੰਜਾਬ ਦੀ ਵਰਕਰਾਂ ਨੂੰ ਸਾਂਭ ਸੰਭਾਲ ਕਰਨ ਵਾਲੇ ਸਾਡੇ ਨਵੇਂ ਨਵੇਂ ਪ੍ਰਧਾਨ ਬਣੇ, ਪਹਿਲਾਂ ਤੇ ਇਹਨਾਂ ਨੂੰ ਮੁਬਾਰਕਾਂ ਔਰ ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਗੱਲ ਦੀਆਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ। ਜਿਹੜਾ ਸਭ ਤੋਂ ਵੱਡਾ ਅਰਨੀ ਵਾਲੇ ਦਾ ਕੋਹੜ ਸੀ, ਉਹ ਤੁਹਾਡੀ ਕਿਰਪਾ ਸਦਕਾ ਜਿਹੜਾ ਤੁਸੀਂ ਦੋ ਹਜ਼ਾਰ ਬਾਈ ਚ ਫੈਸਲਾ ਲਿਆ, ਹੁਣ ਤੁਹਾਨੂੰ ਉਹਦਾ ਰਿਜ਼ਲਟ ਮਿਲਣ ਲੱਗ ਗਿਆ। ਸਭ ਤੋਂ ਪਹਿਲਾਂ ਸਾਡੇ ਕੋਲ, ਮੈਂ ਤੁਹਾਨੂੰ ਵੇਰਵੇ ਸਾਥ ਦੱਸ ਦੇਣਾ ਟੋਟਲ ਕਿੰਨੀ ਅਮਾਉਂਟ ਆਈ ਹੈ। ਉਨੱਤੀ ਕਰੋੜ ਸਤਵੰਜਾ ਲੱਖ ਦੀ ਟੋਟਲ ਡੀਪੀਆਰ ਬਣੀ, ਜਿਹਦੇ ਵਿੱਚ ਤੇਰਾਂ ਕਰੋੜ ਸੋਲਾਂ ਲੱਖ ਰੁਪਏ ਦਾ ਅੱਜ ਅਸੀਂ ਨੀਂਹ ਪੱਥਰ ਰੱਖਤਾ ਤੁਹਾਡਾ ਸੀਵਰੇਜ ਜਿਹੜਾ ਆਪਣਾ ਬ੍ਰਾਂਚ ਸੀਵਰ ਹੈ। ਇਹਦੇ ਨਾਲ ਹੀ ਇਹ ਉਹ ਟੈਂਡਰ ਦੀ ਕਾਪੀ ਹੈ ਜਿਹੜਾ ਅੱਗੇ ਇੱਕ ਕੰਮ ਰਹਿ ਜਾਂਦਾ ਸੀ, ਇੱਕ ਪੂਰਾ ਨਹੀਂ ਹੁੰਦਾ ਸੀ। ਚੌਦਾਂ ਕਰੋੜ ਪੰਦਰਾਂ ਲੱਖ ਰੁਪਇਆ ਸਾਡੇ ਵਾਟਰ ਸਪਲਾਈ ਦਾ, ਜਿਹੜੇ ਪੂਰੇ ਅਰਨੀ ਵਾਲੇ ਢਾਣੀਆਂ ਤੋਂ ਲੈ ਕੇ ਸਾਰਾ ਅਰਨੀ ਵਾਲਾ ਕੰਪਲੀਟ, ਸਾਰੀਆਂ ਪਾਣੀ ਦੀ ਪਾਈਪਾਂ ਨਵੀਆਂ ਪੈਣੀਆਂ। ਉੱਨੀ ਤਰੀਕ ਨੂੰ ਉਹਦਾ ਟੈਂਡਰ ਪੂਰਾ ਹੋਣਾ ਹੈ। ਉਹ ਆਪਾਂ ਨਾਲ ਇਕੱਠਾ ਸੀਵਰੇਜ ਦਾ ਤੇ ਪਾਣੀ ਦੀ ਪਾਈਪਾਂ ਦਾ ਇਕੱਠਾ ਪ੍ਰੋਜੈਕਟ ਸਟਾਰਟ ਕਰਨਾ ਹੈ। ਇਹਦੀਆਂ ਵੀ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਬਹੁਤ ਬਹੁਤ। ਇਸ ਤੋਂ ਬਾਅਦ ਸੱਤ ਕਰੋੜ ਪਚਵੰਜਾ ਲੱਖ ਰੁਪਇਆ ਸਾਡੇ ਵਾਟਰ ਵਰਕਸ ਕੰਪਲੀਟ ਕਰਕੇ ਚਾਲੂ ਵੀ ਕਰਤਾ ਸੀ ਆਪਾਂ, ਉਹਦੀਆਂ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਇੱਕੀ ਕਰੋੜ ਉਨਤਾਲੀ ਲੱਖ ਰੁਪਈਆ ਜਿਹੜਾ ਐਸਟੀਪੀ ਤੇ ਉਹਦੇ ਵਾਸਤੇ ਸਾਡਾ ਹੋਰ ਸੈਂਕਸ਼ਨ ਹੋਇਆ ਹੈ, ਉਹਦੇ ਵਾਸਤੇ ਜਿਹੜੇ ਸਾਡਾ ਮੇਨ ਸੀਵਰ ਤੇ ਉਹ ਸਾਰਾ ਕੰਪਲੀਟ ਹੋ ਜਾਊਗਾ। ਉਹਦੀਆਂ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਢੇ ਪੰਜ ਕਰੋੜ ਰੁਪਈਆ ਆਪਾਂ ਪਹਿਲਾਂ ਉਦਘਾਟਨ ਕਰਿਆ ਸੀ, ਜਿਹੜਾ ਛੱਪੜ ਤੋਂ ਇੱਕ ਪਾਈਪਲਾਈਨ ਪਾਈ ਸੀ ਨਿਕਾਸੀ ਵਾਸਤੇ, ਨਾਲੀ ਵਾਸਤੇ, ਉਹ ਕੰਮ ਕੰਪਲੀਟ ਹੋ ਗਿਆ। ਇਹ ਹੋਇਆ ਤੁਹਾਡੀ ਬਦੌਲਤ ਹੈ। ਇੱਥੇ ਇੱਕ ਬੋਰਡ ਲੱਗਿਆ ਪਰਲੇ ਪਾਸੇ, ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਸੀ ਪਰ ਚਲੋ ਹੁਣ ਸਾਡਾ ਕੰਮ ਵੀ ਇਹੀ ਹੈ, ਫਿਰ ਦੱਸਣਾ ਤਾਂ ਪੈਂਦਾ ਹੀ ਹੈ। ਬੋਦਰੇ ਮੈਂ ਪਰਲੇ ਪਾਸੇ ਇੱਕ ਬੋਰਡ ਲੱਗਿਆ, ਜਾਂਦੀ ਨਹੀਂ ਵੇਖ ਕੇ ਜਾਣਾ ਹੈ। ਉਹਦੇ ਤੇ ਲਿਖਿਆ ਹੈ, ਪੁਰਾਣੇ ਡਿਪਟੀ ਮੁੱਖ ਮੰਤਰੀ ਨੇ ਉਹਦਾ ਉਦਘਾਟਨ ਕਰਿਆ ਸੀ ਤੇ ਥੱਲੇ ਜਿਹੜਾ ਸਾਡਾ ਮੌਜੂਦਾ ਐਮਪੀ ਉਹਦਾ ਵੀ ਨਾਂ ਲਿਖਿਆ ਸ਼ੇਰ ਸਿੰਘ ਘੁਬਾਏ ਦਾ। ਉਹਦੇ ਤੇ ਲਿਖਿਆ ਵੀ ਅਰਨੀ ਵਾਲੇ ਪਾਈਪਲਾਈਨ ਤੇ ਸੀਵਰੇਜ ਦਾ ਕੰਮ ਕੰਪਲੀਟ ਕਰਨ ਦਾ ਉਦਘਾਟਨ ਕੀਤਾ ਜਾਂਦਾ ਹੈ। ਬਾਰਾਂ ਨਵੰਬਰ ਦੋ ਹਜ਼ਾਰ ਚੌਦਾਂ ਦੀ ਗੱਲ ਹੈ, ਦਸ ਸਾਲ ਹੋ ਗਏ। ਤੁਸੀਂ ਦੱਸੋ ਸੀਵਰੇਜ ਪੈ ਗਿਆ ਕਿ ਨਹੀਂ ਪੈ ਗਿਆ? ਆ ਬਾਈ ਜੀ ਇਹਦੇ ਨਾਲ ਹੀ ਲੱਗਿਆ ਤਾਂ ਹੀ ਇੱਥੇ ਲਾਇਆ, ਨਹੀਂ ਤਾਂ ਸ਼ਾਇਦ ਕਿਤੇ ਹੋਰ ਲਾ ਦਿੰਦੇ ਜੀ ਪਰਲੀ ਸਾਈਡ। ਉਹ ਕਹਿ ਦਿੰਦੇ ਸੀ ਹੁਣ ਫਰਕ ਹੋਰ ਨਹੀਂ, ਫਰਕ ਪੈ ਗਿਆ, ਹੁਣ ਕਰ ਦਿੰਦੇ ਆ ਕੰਮ, ਤਾਂ ਹੀ ਤੁਹਾਡੀ ਬਦੌਲਤ ਇੱਥੋਂ ਤਾਈਂ ਪਹੁੰਚੇ ਆ। ਬਾਈ ਜੀ ਇਹ ਅਰਨੀ ਵਾਲਾ ਜਿਹਨੇ ਗੋਲਡੀ ਕੰਬੋਜ ਦਾ ਬੂਟਾ ਲਾਇਆ, ਜੇ ਮੈਂ ਦਸ ਸਾਲ ਸਟੇਬਲ ਰਿਹਾ ਤੇ ਸਿਰਫ ਤੇ ਸਿਰਫ ਅਰਨੀ ਵਾਲੇ ਦੀ ਬਦੌਲਤ ਰਿਹਾ। ਕਰੀ ਆਦੇ ਅਸੀਂ ਤਾੜੀ ਮਾਰ ਦਿਓ। ਹੁਣ ਇੱਕ ਬਾਅਦ ਜਲਾਲਾਬਾਦ ਲੜਾਈ ਪੈਣੀ, ਉਹਨਾਂ ਨੇ ਕਹਿਣਾ ਸਾਡੇ ਵਾਸਤੇ ਤਾਂ ਕੋਈ ਰਿਹਾ ਨਹੀਂ, ਇੱਧਰ ਪੈਂਹਠ ਕਰੋੜ ਦੇ ਕੇ ਆਏ ਹੈ। ਹੁਣ ਸਾਨੂੰ ਸੀਵਰੇਜ ਬੋਰਡ ਦੇ ਚੇਅਰਮੈਨ ਸਾਹਿਬ ਖੜੇ ਨੇ, ਇੱਕ ਵਾਰ ਲਾਸਟ ਹੱਥ ਜੋੜ ਕੇ ਬੇਨਤੀ ਹੈ ਬਸ, ਇਹਦੇ ਭਰਾ ਵਾਸਤੇ ਤਾੜੀ ਮਾਰੋ ਪਹਿਲਾਂ ਤਾਂ, ਇੱਕ ਵਾਰੀ ਹੋਰ ਮਾਰ ਦਿਓ ਬਾਈ। ਹੁਣ ਅਸੀਂ ਦੋ ਵਾਰੀ ਮਰਾਤੀਆਂ ਬਾਈ, ਮਿਹਨਤ ਵਾਲੀ ਗੱਲ ਹੈ। ਸਾਡਾ ਜਲਾਲਾਬਾਦ ਇੱਥੋਂ ਦਾ ਕੰਮ ਬਾਬਾ ਹੁਣ ਕਿਰਪਾ ਪੂਰੀ ਕਰ ਦੂਗਾ, ਸਾਲ ਡੇਢ ਚ ਪੂਰਾ ਹੋ ਜਾਊਗਾ। ਇੱਕ ਹੋਰ ਬੇਨਤੀ ਹੈ ਸਭ ਤੋਂ ਜ਼ਰੂਰੀ, ਹੁਣੇ ਚੀਫ ਸਾਹਿਬ ਕਹਿ ਰਹੇ ਸੀ ਪੰਦਰਾਂ ਜਨਵਰੀ ਤੱਕ ਇਹਨਾਂ ਨੇ ਮੈਕਸਿਮਮ ਕੰਮ ਆਦਾ ਪੂਰਾ ਕਰਨਾ, ਕੋਈ ਅੜਿੱਕਾ ਨਾ ਪਵੇ। ਨਾ ਸੋਚੋ ਵੀ ਸਾਡੀ ਗਲੀ ਬਾਅਦ ਚ ਕਰ ਦਿਆ ਜੇ, ਜਿਹੜੀ ਸ਼ੁਰੂ ਹੋ ਗਈ ਪਾਣੀ ਵਾਲੀ ਪੈਪ ਵੀ ਪਾਉਣੀ ਹੈ, ਸੀਵਰੇਜ ਵਾਲੀ ਪੈਣੀ ਹੈ, ਤੇ ਤੁਹਾਨੂੰ ਸਾਰੇ ਅਰਨੀ ਵਾਲੀ ਸੜਕਾਂ ਕੰਪਲੀਟ ਬਣਾ ਕੇ ਦੇਣੀ ਹੈ, ਫਿਰ ਇਹ ਕੰਪਲੀਟ ਹੋਣਾ ਹੈ ਉਹ ਪ੍ਰੋਜੈਕਟ ਤੁਹਾਡੇ ਵਾਸਤੇ। ਹੁਣ ਸਹਿਯੋਗ ਤੁਸੀਂ ਦੇ ਦਿਆ ਜੇ, ਜਿਵੇਂ ਜਿਵੇਂ ਠੇਕੇਦਾਰ ਕੰਮ ਕਹੀ ਜਾਵੇ ਉਵੇਂ ਉਵੇਂ ਤੁਸੀਂ ਨਾਲ ਲੱਗ ਕੇ ਥੋੜੀ ਜਿਹੀ ਜਿੰਨੀ ਮਦਦ ਹੋ ਸਕਦੀ ਹੋਵੇ ਉਹ ਜ਼ਰੂਰ ਕਿਰਪਾ ਕਰਿਆ ਜੇ। ਮੈਂ ਇੱਕ ਵਾਰੀ ਸਾਰੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਬੜੀ ਜਲਦੀ ਪ੍ਰਪੋਜ਼ਲ ਬਣਾਈਆਂ। ਬਾਕੀ ਸੰਨੀ ਵੀਰ ਦੇ ਗੋਡੇ ਗਾਡੇ ਘੁੱਟ ਕੇ ਉੱਥੇ ਭਰਾ ਵਿਚਾਰਾ ਫਸ ਜਾਂਦਾ ਜਦੋਂ ਅਸੀਂ ਚਲੇ ਜਾਂਦੇ ਹਾਂ। ਅੱਗੇ ਜੱਗੀ ਸਾਹਿਬ ਹੁੰਦੇ ਸੀ ਪਹਿਲਾਂ, ਉਹ ਵੀ ਇਹਨਾਂ ਨੂੰ ਮਿੰਨਤ ਮੁੰਨਤ ਕਰ ਦਿੰਦੇ ਸੀ, ਨਹੀਂ ਯਾਰ ਬੜੇ ਉਹ ਹਲਕੇ ਤੋਂ ਆਇਆ ਜਿੱਥੋਂ ਕਈ ਵਾਰੀ ਸਾਨੂੰ ਗਾਲਾਂ ਵੀ ਪੈਂਦੀਆਂ ਹੁੰਦੀਆਂ ਸੀ। ਮੈਂ ਕਿਹਾ ਉਹ ਗਾਲਾਂ ਕੱਢਦੇ ਸੀ, ਅਸੀਂ ਮਿੰਨਤ ਨਾਲ ਤੁਹਾਡੇ ਤੋਂ ਕੰਮ ਲੈ ਲੈਂਦੇ ਹਾਂ। ਪਰ ਸਰਕਾਰ ਨੇ, ਮੈਂ ਇੱਕ ਵਾਰੀ ਮੁੱਖ ਮੰਤਰੀ ਸਾਹਿਬ ਤੋਂ ਮੰਗਿਆ ਸੀ, ਮੈਂ ਕਿਹਾ ਜੀ ਅਰਨੀ ਵਾਲੇ ਬਹੁਤ ਬੁਰੇ ਹਾਲਾਤ ਨੇ। ਉਹਨਾਂ ਨੇ ਰਾਜਵੀਰ ਜੀ ਦੀ ਡਿਊਟੀ ਲਾਈ, ਰਾਜਵੀਰ ਜੀ ਨੇ ਸੰਨੀ ਨੂੰ ਫੋਨ ਕਰਿਆ, ਤੇ ਮੰਤਰੀ ਸਾਹਿਬ ਨੂੰ ਕਹਿ ਰਿਹਾ, ਯਾਰ ਹੋਰ ਕੁਝ ਹੋਵੇ ਨਾ ਤੇ ਅਰਨੀ ਵਾਲੇ ਦਾ ਸੀਵਰੇਜ ਦਾ ਕੰਮ ਕੰਪਲੀਟ ਕਰਾ ਦਿਓ। ਜਦੋਂ ਮੈਂ ਵੀ ਲੜਿਆ ਸੀ, ਅਰਨੀ ਵਾਲਿਆਂ ਨੇ ਬਹੁਤ ਸਾਥ ਦਿੱਤਾ, ਉਹਦੇ ਵਾਸਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਸੋ ਅੱਜ ਤੁਹਾਡੇ ਇਸ ਸ਼ੁਭ ਕੰਮ ਲਈ ਸਾਡੇ ਮਾਨਯੋਗ ਸਾਡੇ ਮੰਤਰੀ ਸਾਹਿਬ ਔਰ ਪੰਜਾਬ ਪ੍ਰਧਾਨ ਆਏ ਹੈ। ਔਰ ਮੰਤਰੀ ਸਾਹਿਬ, ਇੱਕ ਗੱਲ ਹੋਰ ਦੱਸਦੀ ਹੈ ਤੁਹਾਨੂੰ, ਇਹ ਸਾਡੀ ਉਹ ਟੀਮ ਹੈ ਜਿਹੜੇ ਆਪਦੇ ਪੈਰਾਂ ਤੇ ਵਾਕਈ ਉਹ ਆਪਦੇ ਮੋਟਰਸਾਈਕਲਾਂ ਤੇ ਤੇਲ ਬਾਲ ਬਾਲ ਕੇ ਇਹਨਾਂ ਨੇ ਉਹਦਾ ਤਾਂ ਪੰਜਾਹ ਸੱਠ ਕਰੋੜ ਲਵਾਤਾ, ਪਰ ਮੇਰੇ ਕੋਲ ਅੱਜ ਵੀ ਕਹਦੇ ਦੋ ਲੱਖ ਰੁਪਏ ਇਲੈਕਸ਼ਨ 'ਚ ਬਚਿਆ ਸੀ। ਪੂਰਾ ਇਲੈਕਸ਼ਨ ਲੜ ਕੇ ਇੱਕ ਰੁਪਈਆ ਨਹੀਂ ਲੱਗਣ ਦਿੱਤਾ ਇਹਨਾਂ ਨੇ। ਸਹੀ ਹੈ ਜੀ। ਇੱਥੇ ਮੈਂ ਜਦੋਂ ਟਿਕਟ ਮਿਲੀ ਤਾਂ ਉਦੋਂ ਮੇਰੇ ਕੋਲ ਘਰੇ ਆ ਕੇ ਕਿਹਾ ਵੀ ਤੂੰ ਅੱਜ ਤੋਂ ਬਾਅਦ ਦਫ਼ਤਰ ਨਹੀਂ ਆਉਣਾ। ਅਰਨੀ ਵਾਲੇ ਸਾਡਾ ਲੱਗੇ ਕੱਖ, ਸਾਡਾ ਲੱਗੇ ਲੱਖ, ਮੈਂ ਆਇਆ ਵੀ ਨਹੀਂ। ਪੂਰਾ ਡੇਢ ਮਹੀਨਾ ਲੰਗਰ ਇਹਨਾਂ ਇਹਨਾਂ ਨੇ ਚਲਾਇਆ। ਇੱਕ ਵਾਰੀ ਆਵਦੇ ਵਾਸਤੇ ਤਾੜੀ ਮਾਰ ਦਿਓ। ਪਰ ਮੈਂ ਸੰਨੀ ਵੀਰ ਦੀ ਇੱਕ ਗੱਲ ਨਾਲ ਸਹਿਮਤ ਨਹੀਂਗਾ, ਮਾਫੀ ਬਾਈ ਉਸ ਭਰਾ ਵਾਸਤੇ। ਇਹ ਕਹਿੰਦੇ ਵੀ ਚੰਡੀਗੜ੍ਹ, ਜੇ ਚੰਡੀਗੜ੍ਹ ਜਾਈਏ ਨਾ ਫਿਰ ਕੋਈ ਦਿੰਦਾ ਹੀ ਨਹੀਂ ਪੈਸੇ। ਬਈ ਇਹ ਗੱਲ ਸਹੀ ਹੈ ਬਈ, ਤੁਹਾਨੂੰ ਵੀ ਕਹਿ ਦੇਣਾ, ਦੋਵੇਂ ਐਮਐਲਏ ਬੈਠੇ ਹੋਏ, ਦੋ ਦਿਨ ਜ਼ਰੂਰ ਜਾਇਆ ਕਰਨਗੇ ਇਹਨਾਂ ਤੋਂ ਪੈਸੇ ਲੈਣੇ, ਇਹ ਲਾਰੇ ਲਾ ਦਿੰਦੇ ਮੁੜ ਕੇ। ਸੋ ਤੁਹਾਨੂੰ ਅੱਜ ਉਹਨਾਂ ਬਹੁਤ ਬਹੁਤ ਮੁਬਾਰਕਾਂ। ਲੇਟ ਆਏ ਉਹਦੇ ਵਾਸਤੇ ਮਾਫੀ ਮੰਗਦਾ, ਪਰ ਕਰ ਕੀ ਸਕਦੇ, ਹੁਣ ਇਹੀ ਟਾਈਮ ਲੱਗ ਗਿਆ। ਇਸ ਤੋਂ ਬਾਅਦ ਲਿੰਕੋ ਵਾਲਿਆਂ ਦਾ ਪ੍ਰੋਗਰਾਮ ਹੈ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ। ਕੱਲ ਜਲਾਲਾਬਾਦ ਕੈਂਪ ਸੀ, ਅੱਜ ਅਰਨੀ ਵਾਲੇ ਕੈਂਪ ਹੈ। ਤਕਰੀਬਨ ਡੇਢ ਲੱਖ ਦੀਆਂ ਟਰਾਈਸਾਈਕਲ, ਉਹ ਹੱਥ ਵਾਲੀਆਂ ਵਹੀਕਲਸ ਜਿਹੜੇ ਹੈਂਡੀਕੈਪ ਸਾਡੇ ਭੈਣ ਭਰਾ ਬੱਚੇ ਹੈ, ਉਹਨਾਂ ਨੂੰ ਅੱਜ ਸਾਰੇ ਉਹ ਪ੍ਰੋਵਾਈਡ ਕਰਨੀ ਹੈ, ਉੱਥੇ ਵੀ ਜਾਣਾ ਹੈ। ਸੋ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ। ਇਸੇ ਤਰ੍ਹਾਂ ਪਿਆਰ ਬਣਾਈ ਰੱਖਿਓ। ਤੁਹਾਡਾ ਹਲੇ ਕਰਜ਼ਾ ਹੋਰ ਬਹੁਤ ਲਾਹੁਣਾ ਹੈ। ਜਿੱਡਾ ਤੁਸੀਂ ਇਤਿਹਾਸ ਰਚਿਆ, ਉਹ ਹਲੇ ਅੱਧਾ ਵੀ ਕੰਮ ਪੂਰਾ ਨਹੀਂ ਹੋਇਆ। ਦੇ ਦਿਆਂਗੇ ਤੁਹਾਨੂੰ, ਫਾਲਤੂ ਦੇ ਦਿਆਂਗੇ, ਬੇਫਿਕਰ ਰਹੋ, ਬਾਬਾ ਨਾਨਕ ਕਿਰਪਾ ਕਰੋ, ਤੁਹਾਡਾ ਵੀ ਨਾਲ ਹੀ ਲਾ ਦੇਣਾ, ਚਿੰਤਾ ਨਾ ਕਰੋ। ਸੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਹੁਣ ਜਿਹਨੂੰ ਇੱਕ ਹੱਥ ਦਿੱਤਾ ਇੱਕ ਚੱਕ ਦਿਆ ਜੇ, ਜਿਹਨੂੰ ਦੋ ਦਿੱਤੇ ਆ ਦੋ ਚੱਕ ਦਿਆ ਜੇ। ਇਨਕਲਾਬ, ਇਨਕਲਾਬ, ਆਮ ਆਦਮੀ ਪਾਰਟੀ। ਮੈਂ ਇੱਕ ਵਾਰੀ ਫੇਰ ਸਾਡੇ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ। ਐਸਐਸਪੀ ਸਾਹਿਬ ਦਾ ਤਾਂ ਧੰਨਵਾਦੀ ਹਾਂ ਵੀ ਨਜਾਇਜ਼ ਪਰਚਾ ਨਹੀਂ ਕਰਨ ਦਿੰਦੇ। ਡੀਸੀ ਸਾਹਿਬ ਦੇ ਤਾਂ ਧੰਨਵਾਦੀ ਹਾਂ ਵੀ ਕੋਈ ਕੰਮ ਕਹਿ ਦਈਏ ਤਾਂ ਰੋਕਦੇ ਨਹੀਂ ਗੇ, ਨਾਲ ਦੇ ਨਾਲ ਕਰ ਦਿੰਦੇ। ਇਸ ਗੱਲ ਦਾ ਇੱਕ ਵਾਰੀ ਇਹਨਾਂ ਵਾਸਤੇ ਵੀ ਤਾੜੀ ਮਾਰ ਦਿਓ। ਅਸੀਂ ਤਾਂ ਤੁਰ ਜਾਣਾ, ਆਪਾਂ ਨੂੰ ਮਾਲ ਤਾਂ ਸਾਰਾ ਇਧਰੋਂ ਥਰੂ ਚੈਨਲ ਹੀ ਆਉਣਾ ਹੈ। ਸੋ ਇੱਕ ਵਾਰੀ ਫੇਰ ਨਵੀਆਂ ਪੰਚਾਇਤਾਂ ਬਣੀਆਂ ਨੇ, ਮੁਬਾਰਕਾਂ ਸਮੂਹ ਸੰਗਤ ਨੂੰ।
ਜਿੰਨੀਆਂ ਪੰਚਾਇਤਾਂ ਨੇ ਮੰਗ ਪੱਤਰ ਦਿੱਤੇ ਸੀ, ਤਕਰੀਬਨ ਤਕਰੀਬਨ ਉਹ ਸਾਰੇ ਕੰਮ ਪੂਰੇ ਕਰਤੇ ਔਰ ਜਿਹੜੇ ਰਹਿ ਗਏ, ਉਹ ਮੇਰਾ ਤੁਹਾਡਾ ਵਾਅਦਾ ਰਹਿ ਗਿਆ, ਬੜੀ ਜਲਦੀ ਇਹ ਪੂਰੇ ਕਰ ਦਿਆਂਗੇ, ਕਿਉਂਕਿ ਇਹ ਮੇਰੀ ਜ਼ਿੰਮੇਵਾਰੀ ਵੀ ਬਣਦੀ ਹੈ। ਐਮਐਲਏ ਤਾਂ ਤੁਸੀਂ ਬਣਾਤਾ, ਹੁਣ ਉਹ ਜ਼ਿੰਮੇਵਾਰੀ ਪੂਰੀ ਕਰਨ ਦਾ ਮੇਰਾ ਫਰਜ਼ ਹੈ। ਮੈਂ ਇੱਕ ਵਾਰੀ ਫੇਰ ਸਮੂਹ ਸਾਰੇ ਐਮਐਲਏ ਸਾਹਿਬਾਨ ਦਾ, ਸਮੂਹ ਸਟੇਜ ਤੇ ਬਿਰਾਜਮਾਨ ਸਮੂਹ ਸਾਡੇ ਕੈਬਨਿਟ ਮੰਤਰੀ ਸਾਹਿਬਾਨ ਦਾ, ਪੰਜਾਬ ਪ੍ਰਧਾਨ ਸਾਹਿਬਾਨ ਦਾ, ਉਹਨਾਂ ਦਾ, ਬਾਬਾ ਜੀ ਉਹਨਾਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ। ਇਨਕਲਾਬ ਜ਼ਿੰਦਾਬਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you ਜੀ।
ਬਹੁਤ ਬਹੁਤ ਧੰਨਵਾਦ। ਇਹ ਸਨ ਗੋਲਡੀ ਕੰਬੋਜ, ਐਮਐਲਏ ਜਲਾਲਾਬਾਦ। ਅਮਨ ਜੀ, ਮੈਂ ਇੱਕ ਮਿੰਟ ਤੁਹਾਡਾ ਲਵਾਂਗਾ। ਇਹ ਉਹ ਧਰਤੀ ਹੈ ਜਿੱਥੇ ਦੋ ਹਜ਼ਾਰ ਸਤਾਰਾਂ ਚ ਮਾਨ ਸਾਹਿਬ ਨੇ ਸਾਨੂੰ ਬਾਦਲਾਂ ਨਾਲ ਲੜਨਾ ਸਿਖਾਇਆ। ਸਾਡੀ ਤਰਸਯੋਗ ਗੱਲ ਸੀ। ਆਮ ਘਰਾਂ ਦੇ ਮੁੰਡੇ ਵੇਖ ਲਓ ਸਾਡੇ ਕਿੰਨੀ ਕਿੰਨੀ ਉਮਰ ਦੇ ਨੇ। ਸਤਾਰਾਂ ਤੋਂ ਚਲੋ ਅਸੀਂ ਕਿਸੇ ਕਾਰਨ ਕਰਕੇ ਥੋੜਾ ਜਿਹਾ ਪਿੱਛੇ ਰਹਿ ਗਏ, ਪਰ ਇਸ ਹਲਕੇ ਨੇ ਉਹ ਜੜ੍ਹਾਂ ਪੁੱਟੀਆਂ ਨੇ, ਉਹ ਲੋਕ ਇੱਥੋਂ ਭਜਾਏ ਨੇ ਜਿਨ੍ਹਾਂ ਨੇ ਹਮੇਸ਼ਾ ਪੰਜਾਬ ਨੂੰ ਲੁੱਟਿਆ। ਤੇ ਤੁਹਾਡੇ ਅੱਗੇ ਬੇਨਤੀ ਹੈ, ਇਹਨਾਂ ਲੋਕਾਂ ਨੇ ਸਭ ਕੁਝ ਛੱਡ ਕੇ, ਪਾਰਟੀ ਬਾਜੀ ਛੱਡ ਕੇ ਨਿਰਸਵਾਰਥ ਸਾਡੇ ਨਾਲ ਮੋਢਾ ਲਾ ਕੇ ਖੜੇ ਨੇ। ਕਿਰਪਾ ਕਰਕੇ ਸਾਡੇ ਤੇ ਇਹਨੇ ਸਹਿਯੋਗ ਬਣਾਈ ਰੱਖਿਓ। ਸਾਡੇ ਐਮਐਲਏ ਬੜੇ ਆਮ ਘਰ ਤੋਂ ਨੇ, ਤੁਹਾਨੂੰ ਸਾਰੀ ਗੱਲ ਦੱਸੀ ਹੈ। ਕਿਰਪਾ ਕਰਕੇ ਇਹਨਾਂ ਦਾ ਮਾਣ ਰੱਖਿਓ। ਲੋਕਾਂ ਨੇ ਬੜਾ ਵਿਸ਼ਵਾਸ ਦੇ ਕੇ ਬਣਾਇਆ ਤੇ ਸਾਡਾ ਵਿਸ਼ਵਾਸ ਨਾ ਟੁੱਟਣ ਦੇ ਦੇ। ਤੁਹਾਡਾ ਇਸ ਲਈ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਅਮਨ ਅਰੋੜਾ ਜੀ, ਪੰਜਾਬ ਪ੍ਰਧਾਨ ਆਮ ਆਦਮੀ ਪਾਰਟੀ ਦੇ ਕੈਬਨਿਟ ਮਿਨਿਸਟਰ, ਕਿਰਪਾ ਕਰਕੇ ਪਲੀਜ਼ ਦੋ ਮਿੰਟ ਆਪਣੇ ਕੀਮਤੀ ਸਮੇਂ ਤੋਂ ਕੱਢਿਓ। ਅਮਨ ਜੀ, ਆਮ ਆਦਮੀ ਪਾਰਟੀ।
ਬਹੁਤ ਹੀ ਪਰਮ ਤੇ ਸਤਿਕਾਰਯੋਗ ਹਲਕਾ ਜਲਾਲਾਬਾਦ ਦੇ ਨਗਰ ਅਰਨੀਵਾਲਾ ਦੇ ਮੇਰੇ ਸਾਰੇ ਹੀ ਸਤਿਕਾਰਯੋਗ ਸਾਥੀਓ, ਜਿਹੜੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋ, ਔਰ ਸਟੇਜ ਉੱਤੇ ਵਿਰਾਜਮਾਨ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੀਰ, ਤੁਹਾਡੇ ਆਪਣੇ ਭਰਾ, ਆਪਣੇ ਬੇਟੇ ਐਮਐਲਏ ਜਲਾਲਾਬਾਦ ਗੋਲਡੀ ਕੰਬੋਜ ਜੀ, ਐਮਐਲਏ ਬੱਲੂਆਣਾ ਗੋਲਡੀ ਮੁਸਾਫਰ ਜੀ, ਐਮਐਲਏ ਫਾਜ਼ਿਲਕਾ ਨਰਿੰਦਰਪਾਲ ਸਵਨਾ ਜੀ, ਔਰ ਜਿਨ੍ਹਾਂ ਦੇ ਉਦਮ ਸਦਕਾ, ਜਿਨ੍ਹਾਂ ਦੀ ਸਪੋਰਟ ਦੇ ਨਾਲ ਅੱਜ ਇਹ ਇਤਿਹਾਸਿਕ ਕਾਰਜ ਤੇਰਾਂ ਪੁਆਇੰਟ ਸੋਲਾਂ ਕਰੋੜ ਦੀ ਲਾਗਤ ਦੇ ਨਾਲ ਸ਼ੁਰੂ ਕੀਤਾ ਜਾ ਰਿਹਾ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਡਾਕਟਰ ਸਨੀ ਆਹਲੂਵਾਲੀਆ ਜੀ, ਡੀਸੀ ਮੈਡਮ, ਐਸਐਸਪੀ ਸਾਹਿਬ ਖਿੰਡਾ ਜੀ, ਬਾਬਾ ਜੀ ਸਟੇਜ ਤੇ ਮੌਜੂਦ ਨੇ, ਸਾਰੇ ਹੀ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਸਾਥੀਓ, ਫਤਿਹ ਕਰੋ ਪ੍ਰਵਾਨ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਹਾਜ਼ਰੀਨ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਲੱਖ ਲੱਖ ਮੁਬਾਰਕਾਂ ਕਿ ਜਿਹੜਾ ਬੂਟਾ ਤੁਸੀਂ ਅੱਜ ਤੋਂ ਢਾਈ ਸਾਲ ਪਹਿਲਾਂ ਜਲਾਲਾਬਾਦ ਦੀ ਧਰਤੀ ਤੇ ਲਾਇਆ ਸੀਗਾ, ਉਸ ਬੂਟੇ ਨੇ ਦਰਖਤ ਦਾ ਰੂਪ ਧਾਰ ਕੇ ਮੇਰੇ ਵੀਰ ਗੋਲਡੀ ਕੰਬੋਜ ਜੀ ਨੇ ਫਲ ਵੀ ਤੇ ਛਾਂ ਵੀ, ਠੰਡੀ ਛਾਂ ਵੀ ਉਹ ਦੇਣੀ ਸ਼ੁਰੂ ਕਰ ਦਿੱਤੀ ਹੈ। ਮੈਨੂੰ ਗੋਲਡੀ ਜੀ ਦੱਸ ਰਹੇ ਸੀਗੇ, ਤੁਹਾਨੂੰ ਵੀ ਸਟੇਜ ਤੋਂ ਦੱਸ ਕੇ ਗਏ ਨੇ ਕਿ ਇਕੱਲੇ ਅਰਨੀਵਾਲਾ ਦੇ ਵਿੱਚ ਪੈਂਹਠ ਕਰੋੜ ਰੁਪਇਆ ਮਹਿਜ਼ ਪੌਣੇ ਤਿੰਨ ਸਾਲਾਂ ਦੇ ਵਿੱਚ ਲੈ ਕੇ ਆਉਣਾ, ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀਗਾ। ਮੈਨੂੰ ਪਤਾ ਮੇਰੇ ਵੀਰੋ ਸਾਥੀਓ, ਸਾਰਾ ਦਿਨ ਇਸੇ ਕੰਮ ਦੇ ਵਿੱਚ ਰਹਿੰਦੇ ਆ, ਆਪਦੇ ਹਲਕੇ ਦੇ ਵੀ ਤੇ ਬਾਕੀ ਪੰਜਾਬ ਦੇ ਵੀ ਮੰਤਰੀ ਹੋਣ ਦੇ ਨਾਤੇ ਕੰਮ ਕਰਨੇ ਵੀ ਨੇ ਤੇ ਕੰਮ ਕਰਾਉਣੇ ਵੀ ਨੇ, ਪਰ ਇੱਕ ਨਿੱਕੇ ਜਿਹੇ ਨਗਰ ਦੇ ਵਿੱਚ ਇੰਨਾ ਪੈਸੇ ਲੈ ਕੇ ਆਉਣਾ ਇਹ ਸੌਖਾ ਕੰਮ ਨਹੀਂ ਹੁੰਦਾ ਹੈਗਾ। ਹਜੇ ਪੌਣੇ ਤਿੰਨ ਸਾਲ ਹੋਏ ਨਹੀਂ, ਮੈਂ ਤਾਂ ਗੋਲਡੀ ਜੀ ਨੂੰ ਹੱਸ ਰਿਹਾ ਸੀਗਾ, ਮੈਂ ਕਿਹਾ ਤੂੰ ਤਾਂ ਮੇਰਾ ਭਰਾ ਮੇਰਾ ਸਾਰਾ ਭਾਂਗਾ ਟੋਟਾ ਜਿਹੜਾ ਢਾਈ ਸਾਲਾਂ 'ਚ ਹੀ ਪੂਰਾ ਕਰਤਾ, ਵੀ ਪੰਜਾਂ ਸਾਲਾਂ 'ਚ ਸੱਠ ਮਹੀਨੇ ਹੁੰਦੇ ਨੇ ਤੇ ਹਜੇ ਮਹੀਨੇ ਤੀਹ ਨਹੀਂ ਹੋਏ ਹੈਗੇ ਤੇ ਰੁਪਿਆ ਪੈਂਹਠ ਕਰੋੜ ਹਰੇਕ ਮਹੀਨੇ ਦੋ ਦੋ ਕਰੋੜ ਰੁਪਿਆ ਲਿਆਈ ਜਾਂਦੇ, ਲਿਆਉਣਾ ਕਿੱਥੋਂ? ਮੈਂ ਤਾਂ ਆਪ ਹੀ ਨੂੰ ਮੇਰੇ ਵੀਰ ਨੂੰ ਪੁੱਛੀ ਜਾਂਦਾ ਸੀਗਾ। ਸੋ ਤੁਹਾਨੂੰ ਇਸ ਗੱਲ ਦੀ ਮੁਬਾਰਕਬਾਦ ਹੈ, ਤੁਹਾਨੂੰ ਇਸ ਮੁਬਾਰਕ ਗੱਲ ਦੀ ਮੁਬਾਰਕਬਾਦ ਹੈ ਕਿ ਇਹੋ ਜਿਹਾ ਦਲੇਰ, ਇਹੋ ਜਿਹਾ ਬੱਬਰ ਸ਼ੇਰ ਔਰ ਇਹੋ ਜਿਹਾ ਕੰਮ ਦਾ ਕਾਢੀ ਕੰਮ ਐਮਐਲਏ ਤੁਸੀਂ ਚੁਣੇ ਕਿ ਜਿਹਨੂੰ ਮੇਰੇ ਵੀਰ ਨੂੰ ਪਤਾ ਹੈ ਕਿ ਕੰਮ ਲੋਕਾਂ ਦੇ, ਹੋਰ ਸਾਨੂੰ ਲੋਕਾਂ ਨੂੰ ਕੀ ਚਾਹੀਦਾ ਹੁੰਦਾ ਹੈ। ਰਾਜਨੀਤੀ ਦੇ ਵਿੱਚ ਮੇਰੇ ਪਿਤਾ ਜੀ ਬਾਬੂ ਭਗਵਾਨ ਦਾਸ ਜੀ ਅਰੋੜਾ ਕਿਹਾ ਕਰਦੇ ਸੀਗੇ ਕਿ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ। ਲੋਕ ਕਿਸ ਗੱਲ ਕਰਕੇ, ਕਿਸ ਵਾਸਤੇ ਚੁਣਦੇ ਨੇ ਲੀਡਰ ਨੂੰ ਜਾਂ ਪਾਰਟੀਆਂ ਨੂੰ ਜਾਂ ਸਰਕਾਰਾਂ ਨੂੰ, ਕਿ ਵੋਟ ਪਾਵਾਂਗੇ, ਸੱਤਾ 'ਚ ਭੇਜਾਂਗੇ, ਸਰਕਾਰ ਬਣਾਵਾਂਗੇ ਤੇ ਸਾਡੇ ਕੰਮ ਹੋਣਗੇ। ਤੇ ਹੁਣ ਇਸ ਤੋਂ ਵੱਡੀ ਉਦਾਹਰਨ ਤੁਹਾਡਾ ਹਲਕਾ ਕੀ ਹੋਊਗਾ ਕਿ ਜਿੱਥੇ ਇਸ ਤੋਂ ਪਹਿਲਾਂ ਹੋਰ ਕੁਝ ਨਹੀਂ, ਸਾਰੀ ਦੀ ਸਾਰੀ ਆਪ ਸਰਕਾਰ, ਸਰ ਸੁਖਬੀਰ ਸਿੰਘ ਬਾਦਲ ਹੋਣੀ ਡਿਪਟੀ ਮੁੱਖ ਮੰਤਰੀ ਹੁੰਦੇ ਆ, ਉਹਨਾਂ ਦੇ ਪਿਤਾ ਜੀ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ, ਸਾਰੀ ਸਰਕਾਰ ਘਰ ਦੀ ਹੋਵੇ ਤੇ ਫੇਰ ਇਕੱਲੇ ਨੀਂਹ ਪੱਥਰ ਲੱਗੇ ਰਹਿ ਜਾਣ, ਤੇ ਇਸ ਤੋਂ ਵੱਡੀ ਹੋਰ ਸ਼ਰਮ ਦੀ ਕੀ ਗੱਲ ਹੈ। ਤੇ ਦੂਜੇ ਪਾਸੇ ਸਾਡਾ ਇੱਕ ਵੀਰ ਪਹਿਲੀ ਵਾਰੀ ਐਮਐਲਏ ਬਣ ਗਏ, ਪਰ ਕਿਉਂਕਿ ਅੰਦਰ ਅੱਗ ਸੀਗੀ ਕਿ ਮੈਂ ਜੋ ਲੋਕਾਂ ਨੇ ਮਾਣ ਸਤਿਕਾਰ ਬਖਸ਼ਿਆ, ਜੋ ਲੋਕਾਂ ਨੇ ਉਮੀਦ ਆਸ ਦੀ ਇੱਕ ਕਿਰਨ ਬੱਝੀ ਉਹਨਾਂ ਦੇ ਦਿਲਾਂ ਦੇ ਵਿੱਚ, ਮੈਂ ਉਹਦਾ ਮੁੱਲ ਮੋੜਨਾ। ਤੇ ਇੰਨੇ ਕੁ ਸਮੇਂ ਦੇ ਢਾਈ ਸਾਲਾਂ ਦੇ ਵਿੱਚ ਪੈਂਹਠ ਕਰੋੜ ਰੁਪਏ ਇਕੱਲੇ ਅਰਨੀਵਾਲਾ ਦੇ ਵਿੱਚ, ਸਾਥੀਓ ਤੁਸੀਂ ਮੁਬਾਰਕਬਾਦ ਦੇ ਪਾਤਰ ਹੋ। ਔਰ ਮੈਂ ਔਰ ਮੈਂ ਤੁਹਾਨੂੰ ਤੁਹਾਨੂੰ
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ।
ਜਿੰਦਾਬਾਦ, ਸੋ ਸਾਥੀਓ, ਇਹੋ ਜਿਹੇ ਜਿਹੜੇ ਜੁਝਾਰੂ ਸਾਥੀ ਨੇ, ਲੀਡਰ ਨੇ, ਉਹ ਬੜੇ ਕਰਮ ਵਾਲਿਆਂ ਨੂੰ ਮਿਲਦੇ ਨੇ। ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਅੱਜ, ਔਰ ਮੈਂ ਨਾਲ ਇਹ ਵੀ ਕਹਿ ਰਿਹਾ ਸੀਗਾ ਕਿ ਸਵੇਰ ਦੇ ਕਿਉਂਕਿ ਇਕੱਠੇ ਆ, ਪ੍ਰੋਗਰਾਮ ਕਾਫੀ ਸੀਗੇ, ਮੈਂ ਕਹਿ ਰਿਹਾ ਸੀ ਕਿ ਇਲੈਕਸ਼ਨ ਹੈ ਜਿਹੜੀ ਉਹ ਹਮੇਸ਼ਾ ਦੂਜੀ ਹੁੰਦੀ ਹੈ। ਦੂਜੀ ਇਸ ਕਰਕੇ ਹੁੰਦੀ ਹੈ ਕਿਉਂਕਿ ਤੁਸੀਂ ਆਪਦੇ ਕੰਮਾਂ ਦੇ ਆਧਾਰ ਦੇ ਉੱਪਰ ਲੜਾਈ ਹੈ ਜਿਹੜੀ ਉਹ ਲੜਨੀ ਹੁੰਦੀ ਹੈ। ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿੰਨੀ ਖੁਸ਼ੀ ਮੈਨੂੰ ਅੱਜ ਇੱਥੇ ਆ ਕੇ ਕਿ ਜਿਸ ਤਰੀਕੇ ਦੇ ਨਾਲ, ਜਿਸ ਸੋਚ ਦੇ ਨਾਲ, ਜੋ ਇੱਕ ਮਨਸ਼ਾ ਲੈ ਕੇ, ਜੋ ਇੱਕ ਮਸ਼ਾਲ ਲੈ ਕੇ ਅਰਵਿੰਦ ਕੇਜਰੀਵਾਲ ਜੀ ਦੇ ਸਿਪਾਹੀ ਬਣ ਕੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਨੌਜਵਾਨ ਮੁੰਡਿਆਂ ਨੂੰ ਰਾਜਨੀਤੀ ਦੇ ਵਿੱਚ, ਆਮ ਘਰਾਂ ਦੇ ਮੁੰਡਿਆਂ ਨੂੰ, ਬੱਚਿਆਂ ਨੂੰ ਰਾਜਨੀਤੀ ਦੇ ਵਿੱਚ ਲਿਆ ਕੇ ਪੰਜਾਬ ਨੂੰ ਮੁੜ ਦੁਬਾਰਾ ਰੰਗਲਾ ਬਣਾਉਣ ਦਾ ਜਿਹੜਾ ਸੁਪਨਾ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਉਹਨਾਂ ਨੇ ਸਿਰਜਿਆ ਸੀਗਾ, ਉਹ ਅੱਜ ਸੁਪਨਾ ਪੂਰਾ ਹੁੰਦਾ ਨਜ਼ਰ ਆ ਰਿਹਾ ਹੈ ਕਿ ਇਹੋ ਜਿਹੇ ਛੋਟੇ ਛੋਟੇ ਕਸਬਿਆਂ ਦੇ ਵਿੱਚ ਵੀ ਇੰਨੇ ਫੰਡਸ ਨੇ ਜਿਹੜੇ, ਇੰਨੇ ਪੈਸੇ ਨੇ, ਉਹ ਆ ਰਹੇ ਨੇ। ਸੋ ਸਾਥੀਓ, ਮੇਰੇ ਵੀਰੋ, ਤੁਸੀਂ ਜਿੱਥੇ ਸਕੂਲ ਆਫ ਐਮੀਨੈਂਸ ਵੀ ਬਣਾਇਆ ਹੈ ਤੇ ਹਜੇ ਤਾਂ ਹੋਰ ਦਾਣਾ ਮੰਡੀ ਵੀ ਕਹਿੰਦੇ ਨਵੀਂ ਬਣ ਰਹੀ ਹੈ, ਮੈਨੂੰ ਲੱਗਦਾ ਹਜੇ ਤਾਂ ਤੁਸੀਂ ਮਾੜਾ ਜਿਹਾ ਆ ਜਿਹੜਾ ਉਨਾਹਠ ਗਿਆਰਾਂ ਇੰਜਣ ਹੈ, ਮਾੜਾ ਜਿਹਾ ਤਾਂ ਸੈਲਫ ਮਾਰੇ ਭਖਾਇਆ, ਹਜੇ ਤਾਂ ਦੋ ਸਾਲ ਹੋਰ ਭੱਜਣਾ ਕੰਮ। ਤਾਂ ਦੂਈਆਂ ਸਰਕਾਰਾਂ ਪਿਛਲੇ ਛੇ ਮਹੀਨੇ 'ਚ ਕੰਮ ਕਰਦੀਆਂ ਸੀਗੀਆਂ, ਆਹੀ ਹੁੰਦਾ ਸੀ ਨਾ, ਆਹ ਹੀ ਬਣ ਗਿਆ। ਕੀ ਬਾਤ ਹੈ, ਵੱਟ ਕੱਢੀ ਜਾਂਦੇ ਹੋ, ਵੱਟ ਕੱਢੀ ਜਾਂਦੇ ਹੋ, ਵੈਰੀ ਗੁੱਡ। ਦੇਖੋ, ਪਿਛਲੀਆਂ ਸਰਕਾਰਾਂ ਦੇ ਵਿੱਚ ਹੁੰਦਾ ਕੀ ਸੀਗਾ? ਪਿਛਲੀਆਂ ਸਰਕਾਰਾਂ ਦੇ ਵਿੱਚ ਹੁੰਦਾ ਸੀਗਾ ਕਿ ਜਦੋਂ ਵੋਟਾਂ ਦੇ ਵਿੱਚ ਛੇ ਮਹੀਨੇ ਰਹਿੰਦੇ ਸੀਗੇ, ਉਦੋਂ ਪਲੈਨਿੰਗਾਂ ਕਰਨ ਲੱਗਦੇ ਸੀਗੇ ਵੀ ਯਾਰ ਹੁਣ ਕੋਈ ਡੱਕਾ ਤੋੜ ਲਈਏ, ਹੁਣ ਕੋਈ ਕੰਮ ਕਰ ਲਈਏ, ਲੋਕਾਂ ਕੋਲ ਫੇਰ ਵੋਟ ਮੰਗਣ ਜਾਣਾ ਹੈ। ਤੇ ਇਹ ਸਰਕਾਰ ਤੁਹਾਡੀ ਆਪਦੀ ਸਰਕਾਰ, ਆਮ ਆਦਮੀ ਦੀ ਸਰਕਾਰ, ਆਮ ਲੋਕਾਂ ਦੀ ਸਰਕਾਰ, ਇਹ ਇੱਕ ਸਰਕਾਰ ਹੈ ਜੀ ਜਿਹਨੇ ਪਹਿਲੇ ਦਿਨ ਤੋਂ ਕੰਮ ਕਰਨਾ ਸ਼ੁਰੂ ਕੀਤਾ ਤੇ ਉਹਦੇ ਅੱਜ ਫਲ ਨੇ ਜਿਹੜੇ ਉਹ ਦਿਖਣੇ ਸ਼ੁਰੂ ਹੋ ਗਏ। ਇਹ ਪਹਿਲੀ ਵਾਰੀ ਹੋ ਰਿਹਾ ਹੈ ਪੂਰੇ ਪੰਜਾਬ ਦੇ ਵਿੱਚ ਕਿ ਹਰ ਘਰ ਨੂੰ ਤਿੰਨ ਸੌ ਯੂਨਿਟ ਬਿਜਲੀ ਫ੍ਰੀ, ਹਰ ਘਰ ਨੂੰ ਜੇ ਆਪਾਂ ਨੌਕਰੀਆਂ ਦਾ ਜੋ ਇੱਕ ਇੱਕ ਇਹੋ ਜਿਹਾ ਸਿਸਟਮ ਕਰ ਦਿੱਤਾ ਕਿ ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਸ਼ਾਂ ਤੋਂ ਬਵੰਜਾ ਹਜ਼ਾਰ ਦੇ ਕਰੀਬ ਨੌਕਰੀਆਂ ਮਿਲ ਗਈਆਂ, ਟੋਲ ਪਲਾਜ਼ੇ ਚੱਕ ਤੇ ਥਰਮਲ ਖਰੀਦ ਲਿਆ, ਬਿਜਲੀ ਹੈ ਜਿਹੜੀ ਉਹ ਦਿਨੇ ਆਉਣ ਲੱਗ ਗਈ, ਝੋਨੇ ਨੇ ਜਿਹੜੇ ਉਹ ਬਿਨਾਂ ਕੱਟਾਂ ਦੇ ਲੱਗਣ ਲੱਗ ਗਏ, ਦਿਨੇ ਲੱਗਣ ਲੱਗ ਗਏ। ਸੋ ਇਹ ਉਹ ਕੰਮ ਨੇ ਸਾਥੀਓ ਜਿਹੜੇ ਕਿ ਸਰਕਾਰ ਦੇ ਵਿੱਚ ਹੋਏ ਨੇ। ਔਰ ਮੈਂ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਔਰ ਮੈਂ ਤੁਹਾਨੂੰ ਵੀ ਬੇਨਤੀ ਕਰੂੰਗਾ ਕਿ ਇਹੋ ਜਿਹਾ ਹੀਰਾ ਤੁਹਾਨੂੰ ਜਲਾਲਾਬਾਦ ਵਾਲਿਆਂ ਨੂੰ ਲੱਭਣਾ ਨਹੀਂ ਹੈਗਾ। ਦੋ ਸਾਲ ਹੋਰ ਰਹਿ ਗਏ, ਹੰਬਲਾ ਮਾਰੋ ਆਪਾਂ ਤਕੜੇ ਹੋ ਕੇ, ਕਿਉਂਕਿ ਪਾਰਟੀ ਨੇ, ਕੇਜਰੀਵਾਲ ਸਾਹਿਬ ਨੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ ਜਿਹੜੀ ਉਹ ਮੈਨੂੰ ਸੌਂਪੀ ਹੈ ਪੰਜਾਬ ਪ੍ਰਧਾਨ ਬਣਾ ਕੇ। ਇਸੇ ਤਰੀਕੇ ਆਪਾਂ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਹੰਬਲਾ ਮਾਰਾਂਗੇ, ਸਾਰੇ ਸਾਰੇ ਇੱਕ ਟੀਮ ਬਣ ਕੇ, ਇੱਕ ਪਰਿਵਾਰ ਬਣ ਕੇ ਆਪਾਂ ਚੱਲਾਂਗੇ ਜਦੋਂ, ਤੇ ਫਿਰ ਮੈਂ ਸਮਝਦਾ ਕਿ ਦੋ ਹਜ਼ਾਰ ਸਤਾਈ ਦਾ ਮੁੱਢ ਹੈ ਜਿਹੜਾ ਉਹ ਵੀ ਆਪਾਂ ਹੁਣ ਤੋਂ ਬੰਨਣਾ ਸ਼ੁਰੂ ਕਰੀਏ ਤਾਂ ਕਿ ਇਹਨਾਂ ਕੰਮਾਂ ਦੀ, ਇਹਨਾਂ ਇਸ ਡਿਵੈਲਪਮੈਂਟ ਦੀ ਸਪੀਡ ਹੈ ਜਿਹੜੀ ਉਹ ਇਸੇ ਤਰੀਕੇ ਦੇ ਨਾਲ ਬਰਕਰਾਰ ਰਹੇ। ਸੋ ਬਹੁਤਾ ਸਮਾਂ ਨਾ ਲੈਂਦਾ ਹੋਇਆ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ। ਔਰ ਇੱਕ ਇੱਕ ਜ਼ੋਰਦਾਰ ਆਵਾਜ਼ ਦੇ ਵਿੱਚ ਸਾਡੇ ਇਸ ਅ, ਵੀਰ ਗੋਲਡੀ ਕੰਬੋਜ ਜੀ ਦੇ ਅ, ਕੰਮਾਂ ਦੇ ਦੀ ਹਾਮੀ ਭਰਦੇ ਹੋਏ ਇੱਕ ਗੁਰੂ ਸਾਹਿਬ ਦਾ ਜੈਕਾਰਾ ਜਿਹੜਾ ਉਹ ਆਪਾਂ ਬੁਲੰਦ ਕਰੀਏ, ਤਾਂ ਕਿ ਮੇਰੇ ਇਸ ਵੀਰ ਨੂੰ, ਕਿਉਂਕਿ ਹੋਰ ਸਾਨੂੰ ਲੋਕਾਂ ਨੂੰ ਕੁਝ ਨਹੀਂ ਚਾਹੀਦਾ ਹੁੰਦਾ, ਸਿਰਫ ਇੱਕ ਚੀਜ਼ ਚਾਹੀਦੀ ਹੁੰਦੀ ਹੈ ਕਿ ਲੋਕਾਂ ਵੱਲੋਂ ਪਿਆਰ, ਮਾਣ, ਸਤਿਕਾਰ ਮਿਲਦਾ ਰਹੇ। ਉਹੀ ਸਾਡੀ ਸਾਡੀ ਐਨਰਜੀ ਦਾ ਸੋਰਸ, ਸਾਡੀ ਸਾਰੀ ਤਾਕਤ ਹੈ ਜਿਹੜੀ ਸਾਨੂੰ ਉਸੇ ਤੋਂ ਮਿਲਦੀ ਹੈ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਇੱਕ ਗੁਰੂ ਸਾਹਿਬ ਦਾ ਜੈਕਾਰਾ ਜਿਹੜਾ ਉਹ ਪ੍ਰਵਾਨ ਕਰਿਓ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਆਓ।
ਹਾਂ, ਮੈਂ ਬੇਨਤੀ ਕਰਾਂਗਾ ਬਾਪੂ ਖੁਸ਼ਦੀਨ ਜੀ ਦੇ ਅੰਸ਼।
ਇੱਕ ਬੇਨਤੀ।